ਜਾ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੇ ਪੱਧਰ ਤੇ ਮਹਿੰਮ ਚਲਾਈ ਗਈ ਆ ਜੁੱਧ ਨਸ਼ਿਆਂ ਦੇ ਵਿਰੁੱਧ ਇਸ ਦੌਰਾਨ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਗਰਮੀਤ ਸਿੰਘ ਔਰ ਡੀਐਸਪੀ ਬਲਵ ਸਿੰਘ ਬੱਲ ਵੀ ਰਹਿਮਾਈ ਹੋਇਤ ਜਿਹੜਾ ਕੋਲਨੈਲ ਜਿਹੜਾ ਆਪਣੇ ਥਲੇਦਾ ਲੱਗੇ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਦੋ ਮੋਟਰਸਾਈਕਲ ਸਵਾਰਾਂ ਨੂੰ ਤੇ ਗ੍ਰਿਫਤਾਰ ਕੀਤਾ ਜਿਨ੍ਹਾਂ 'ਚ ਇੱਕ ਦਾ ਨਾਮ ਅਜੀਤ ਕੁਮਾਰ ਜੋ ਥਲੇਦਾ ਰਹਿਣ ਵਾਲਾ ਗੁਜਰਾਤ ਜੱਤ ਕੀ ਰੀਸਤਨੂ ਇਹ ਬੜਾ ਪਿੰਡ ਦਾ ਰਹਿਣ ਵਾਲਾ ਇਹਨਾਂ ਰੋਕ ਕੇ ਇਹਨੇ ਤਲਾਸ਼ੀ ਕੀਤੀ ਜਿੰਨਾਂ ਕੋਲੋਂ ਕਰੀਬ 795 ਨਸ਼ੀਲੀਆਂ ਗੋਲੀਆਂ ਔਰ ਕੈਪਸੂਲ ਜਿਹੜੇ ਇਹਨਾਂ ਕੋਲ ਬਰਾਮਦ ਕੀਤੇ ਆ ਤੇ ਇੱਕ ਮਹੀਨਾ ਬਰਾਂਦ ਕੀਤਾ ਤੇ ਇਹਨਾਂ ਨੂੰ ਜਿਹੜਾ ਹੈਗਾ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਇੱਕ ਦਿਨ ਦਾ ਰਵਾਨਾ ਹਸਰ ਕੀਤਾ ਗਿਆ ਔਰ ਹੋਰ ਵੀ ਪੁਸ਼ਕਿਸ਼ ਕੀਤੀ ਜਾ ਰਹੀ ਆ ਕਿ ਇਹ ਜਿਹੜੇ ਨਸ਼ੀਲੀਆਂ ਗੋਲੀਆਂ ਔਰ ਜਿਹੜੇ ਕੈਪਸੂਲ ਆ ਇਹ ਕਿੱਥੋਂ ਲੈ ਕੇ ਆਏ ਨੇ ਔਰ ਕਿੱਥੇ-ਕਿੱਥੇ ਵੇਚਨੇ ਨੇ ਉਨ੍ਹਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਮੇਰੀ ਹੋਰ ਵੀ ਸਾਰਿਆਂ ਨੂੰ ਇਹ ਹਦਾਇਤ ਹੈ ਕਿ ਕੋਈ ਵੀ ਗੈਰ ਬੰਦਾ ਨਸ਼ੇ ਵੇਚਦਾ ਜਾਂ ਪੀਂਦਾ ਫੜਿਆ ਗਿਆ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਕੋਈ ਨਹੀਂ ਕਾਰਵਾਈ ਕੋਈ ਨਹੀਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੇ ਪੱਧਰ ਤੇ ਮੁਹਿੰਮ ਚਲਾਈ ਗਈ ਆ ਜੁੱਧ ਨਸ਼ਿਆਂ ਦੇ ਵਿਰੁੱਧ ਇਸ ਦੌਰਾਨ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਗਰਮੀਤ ਸਿੰਘ ਔਰ ਡੀਐਸਪੀ ਬਲਾਉ ਸਰਮਨ ਸਿੰਘ ਬੱਲ ਵੀ ਰਹਿਮਾਈ ਹੋਏ ਜਿਹੜਾ ਕੋਲਨੈਲ ਜਿਹੜਾ ਆਪਣੇ ਧਲੇਦਾ ਲੱਗੇ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਦੋ ਮੋਟਰਸਾਈਕਲ ਸਵਾਰਾਂ ਨੂੰ ਤੇ ਗ੍ਰਿਫਤਾਰ ਕੀਤਾ ਜਿਨ੍ਹਾਂ 'ਚ ਇੱਕ ਦਾ ਨਾਮ ਅਜੀਤ ਕੁਮਾਰ ਜੋ ਧਲੇਦਾ ਰਹਿਣ ਵਾਲਾ ਦੂਜਾ ਰਜਤ ਕੇ ਰਿਸਤਨ ਇਹ ਬੜਾ ਪਿੰਡ ਦਾ ਰਹਿਣ ਵਾਲਾ ਇਹਨਾਂ ਨੂੰ ਰੋਕ ਕੇ ਇਹਨੇ ਤਲਾਸ਼ੀ ਕੀਤੀ ਜਿਨ੍ਹਾਂ ਕੋਲੋਂ ਕਰੀਬ 795 ਮਸ਼ੀਨੀਆਂ ਗੋਰੀਆਂ ਔਰ ਕੈਪਸੂਲ ਜਿਹੜੇ ਇਹਨਾਂ ਕੋਲ ਬਰਾਮਦ ਕੀਤੇ ਆ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਇਹਨਾਂ ਨੂੰ ਜਿਹੜਾ ਹੈਗਾ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਇੱਕ ਦਿਨ ਦਾ ਫਰਮਾਨ ਹਾਸਲ ਕੀਤਾ ਗਿਆ ਔਰ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਨਸ਼ੀਲੀਆਂ ਗੋਲੀਆਂ ਔਰ ਜਿਹੜੇ ਕੈਪਸੂਲ ਆ ਇਹ ਕਿੱਥੋਂ ਲੈ ਕੇ ਆਏ ਨੇ ਔਰ ਕਿੱਥੇ-ਕਿੱਥੇ ਵੇਚਣੇ ਨੇ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਮੇਰੀ ਹੋਰ ਵੀ ਸਾਰਿਆਂ ਨੂੰ ਇਹ ਹੀ ਹਦਾਇਤ ਆ ਕਿ ਕੋਈ ਵੀ ਜੇਕਰ ਬੰਦਾ ਨਸ਼ੇ ਵੇਚਦਾ ਜਾਂ ਪੀਂਦਾ ਫੜਿਆ ਗਿਆ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਕਾਨੂੰਨੀ ਕਾਰਵਾਈ ਹੋਵੇਗੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵਡੇ ਪੱਧਰ ਤੇ ਮੁਹਿੰਮ ਚਲਾਈ ਗਈ ਆ ਯੋਧ ਨਸ਼ਿਆਂ ਦੇ ਵਿਰੁੱਧ ਇਸ ਦੌਰਾਨ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਗਰਮੀਤ ਸਿੰਘ ਔਰ ਡੀਐਸਪੀ ਬਲਵਰ ਸਿੰਘ ਬੱਲ ਦੀ ਰਹਿਮਾਈ ਹੇਠ ਜਿਹੜਾ ਕੋਲਨੈਲ ਜਿਹੜਾ ਆਪਣੇ ਤਲੇਦਾ ਲੱਗੇ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਦੋ ਮੋਟਰਸਾਈਕਲ ਸਵਾਰਾਂ ਨੂੰ ਫੜੇ ਗ੍ਰਿਫਤਾਰ ਕੀਤਾ ਜਿਨ੍ਹਾਂ 'ਚ ਇੱਕ ਦਾ ਨਾਮ ਅਜੀਤ ਕੁਮਾਰ ਜੋ ਤਲੇਦਾ ਰਹਿਣ ਵਾਲਾ ਦੂਜਾ ਬਜਤਦੀ ਰਿਸਤਨ ਇਹ ਬੜਾ ਪਿੰਡ ਦਾ ਰਹਿਣ ਵਾਲਾ ਇਹਨਾਂ ਰੋਕ ਕੇ ਇਹਨੇ ਤਲਾਸ਼ੀ ਕੀਤੀ ਜਿੰਨਾਂ ਕੋਲੋਂ ਕਰੀਬ 795 ਨਸ਼ੀਲੀਆਂ ਗੋਲੀਆਂ ਔਰ ਕੈਪਸੂਲ ਜਿਹੜੇ ਇਹਨਾਂ ਕੋਲ ਬਰਾਮਦ ਕੀਤੇ ਆ ਤੇ ਇੱਕ ਮੋਸਲ ਬਰੰਦ ਕੀਤਾ ਤੇ ਇਹਨਾਂ ਨੂੰ ਜਿਹੜਾ ਹੈਗਾ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਇੱਕ ਦਿਨ ਦਾ ਰਵਾਨਾ ਹਸਰ ਕੀਤਾ ਗਿਆ ਔਰ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਆ ਕਿ ਇਹ ਜਿਹੜੀਆਂ ਨਸ਼ੀਲੀਆਂ ਗੋਲੀਆਂ ਔਰ ਜਿਹੜੇ ਕੈਪਸੂਲ ਆ ਤੇ ਕਿੱਥੋਂ ਲੈ ਕੇ ਆਏ ਨੇ ਔਰ ਕਿੱਥੇ-ਕਿੱਥੇ ਵੇਚਨੇ ਨੇ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਮੇਰੀ ਹੋਰ ਵੀ ਸਾਰਿਆਂ ਨੂੰ ਇਹੀ ਹਦਾਇਤ ਆ ਕਿ ਕੋਈ ਵੀ ਜੇਕਰ ਬੰਦਾ ਨਸ਼ੇ ਵੇਚਦਾ ਜਾਂ ਪੀਂਦਾ ਫੜਿਆ ਗਿਆ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਕਾਨੂੰਨੀ ਕਾਰਵਾਈ ਹੋਏਗੀ